ਮੈਂ ਅਕਸਰ ਆਪਣੇ ਭਾਸ਼ਣਾਂ 'ਚ ਬੋਲਦਾ ਹੁੰਦਾ ਸੀ ਕਿ ਬੁੱਧਵਾਰ ਵੀਰਵਾਰ ਖਤਮ ਕਰਨੇ ਨੇ। ਆ ਜਿਹੜੇ ਸਰਕਾਰੀ ਬੁੱਧਵਾਰ ਤੇ ਵੀਰਵਾਰ ਹੈ, ਜਦੋਂ ਜਾਂਦੇ ਆ ਸਾਡੇ ਬਾਪੂ, ਸਾਡੇ ਮਾਮੇ, ਸਾਡੇ ਚਾਚੇ, ਸਾਡੇ ਤਾਏ, ਜੁੱਤੀਆਂ ਘਸ ਗਈਆਂ, ਦਾੜ੍ਹੀਆਂ ਚਿੱਟੀਆਂ ਹੋ ਗਈਆਂ, ਦਫ਼ਤਰਾਂ ਦੇ ਗੇੜੇ ਮਾਰਦਿਆਂ ਮਾਰਦਿਆਂ ਦੀ ਉੱਥੇ ਜਾ ਕੇ ਝਿੜਕਾਂ ਖਾ ਕੇ ਮੁੜ ਕੇ ਆਉਂਦੇ ਸੀ। ਜਾ ਬੁੜ੍ਹਿਆ, ਤੂੰ ਕਿੱਧਰ ਮੂੰਹ ਚੱਕਿਆ, ਇਹ ਤੇਰਾ ਕੰਮ ਨਹੀਂ ਹੋ ਸਕਦਾ, ਅਗਲੇ ਬੁੱਧਵਾਰ ਨੂੰ ਆਈਂ। ਚੱਲ ਭੱਜ ਇੱਥੋਂ, ਲਾਈਨ ਚੋਂ ਨਿਕਲੋ, ਅਜੇ ਸਾਹਿਬ ਹੈ ਨਹੀਂ, ਅੱਜ ਚਲੇ ਗਏ, ਕੰਮ ਹੈ ਕੋਈ, ਵੀਰਵਾਰ ਨੂੰ ਆਈਂ। ਮੈਂ ਬਹੁਤ ਚਿਰ ਦਾ ਛੋਟਾ ਹੁੰਦਾ ਦੇਖੀ ਜਾਂਦਾ ਹੁੰਦਾ ਸੀ ਇਹ ਵੀ ਜ਼ਿੰਦਗੀ 'ਚ ਕਦੇ ਮੌਕਾ ਮਿਲਿਆ, ਪ੍ਰਮਾਤਮਾ ਨੇ ਕੋਈ ਜ਼ਿੰਮੇਵਾਰੀ ਦਿੱਤੀ ਆ, ਬੁੱਧਵਾਰ ਤੇ ਵੀਰਵਾਰ ਖਤਮ ਕਰਨੇ ਨੇ। ਅੱਜ ਉਹ ਮੇਰੇ ਲਈ ਬਹੁਤ ਭਾਗਾਂ ਵਾਲਾ ਦਿਨ ਹੈ, ਅੱਜ ਬੁੱਧਵਾਰ ਵੀਰਵਾਰ ਖਤਮ ਕਰਨ ਆਏ ਆ। ਸੋ ਇਹ ਸਰਕਾਰ ਜਿਹੜੀ ਹੁਣ ਤੁਹਾਡੇ ਦੇਹਲੀ ਤੇ ਆਊਗੀ, ਤੁਹਾਡੇ ਘਰ ਦੇ ਕੁੰਡੇ ਖੜਕਾਊਗੀ। 1076, 1076 ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ ਹੈ, ਜਾਤੀ ਪ੍ਰਮਾਣ ਪੱਤਰ, ਮੈਂ ਜੀ ਡਰਾਈਵਿੰਗ ਲਾਇਸੈਂਸ ਬਣਾਉਣਾ ਹੈ, ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ। ਉਹ ਅੱਗੇ ਪੁੱਛੂਗਾ ਇਹਦੇ ਵਾਸਤੇ ਆਹਾ ਆਹਾ ਡਾਕੂਮੈਂਟ, ਤੁਸੀਂ ਕਹੋਗੇ ਹਾਂਜੀ ਮੇਰੇ ਕੋਲੇ ਹੈਗੇ ਨੇ। ਫਿਰ ਉਹ ਪੁੱਛੂਗਾ ਤੁਹਾਡੇ ਘਰੇ ਕਿੰਨੇ ਵਜੇ ਆ ਸਕਦੇ ਹਾਂ? ਤੁਸੀਂ ਕਹੋਗੇ ਜੀ ਮੈਂ 6 ਵਜੇ ਆਉਣਾ ਖੇਤੋਂ, ਜਾਂ ਮੈਂ 6 ਵਜੇ ਆਉਣਾ, 5:30 ਵਜੇ ਆਉਣਾ ਕੰਮ ਤੋਂ। ਉਹ ਕਹੂਗਾ 6:30 ਆ ਜਾਈਏ? ਤੁਸੀਂ ਆ ਜਾਓ, 6:30 ਵਜੇ ਤੁਹਾਡੇ ਘਰੇ ਆ ਜਾਊਗਾ। ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ, ਉਹਦੇ ਕੋਲੇ ਅੰਗੂਠਾ ਜਾਂ ਸਾਈਨ ਲਵਾਉਣ ਵਾਸਤੇ ਬਾਇਓਮੀਟ੍ਰਿਕ ਜਿਹੜੇ ਉਹ ਇਕਵਿਪਮੈਂਟ ਹੋਣਗੇ। ਉਹ ਤੁਹਾਨੂੰ ਜੇ ਤਾਂ ਉਸੇ ਦਿਨ ਹੀ ਕੰਮ ਬਣਦਾ ਹੋਇਆ ਉਸੇ ਦਿਨ ਹੀ, ਨਹੀਂ ਤਾਂ ਤੁਹਾਨੂੰ ਕੋਈ ਡਾਕੂਮੈਂਟ ਹੋਰ ਲੋੜ ਹੋਈ ਆਪ ਹੀ ਬਣਵਾ ਕੇ ਤੀਜੇ, ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ, ਆਹ ਲਓ ਜੀ, ਤੁਹਾਡਾ ਬਣ ਗਿਆ ਸਰਟੀਫਿਕੇਟ। ਮੈਂ ਗੱਲ ਕਹਿਣੀ ਚਾਹੁੰਦਾ, ਇਸ ਵਕਤ ਬਹੁਤ ਸਾਰੇ ਟੀਵੀ ਤੇ ਅਫਸਰ ਵੀ ਸੁਣ ਰਹੇ ਹੋਣਗੇ, ਬਾਬੂ ਵੀ ਸੁਣ ਰਹੇ ਹੋਣਗੇ, ਮੁਲਾਜ਼ਮ ਸੁਣ ਰਹੇ ਹੋਣਗੇ ਜਿਹੜੇ ਦਫ਼ਤਰਾਂ 'ਚ ਕੰਮ ਕਰਦੇ ਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, 43 ਤਾਂ ਇਹ ਸ਼ੁਰੂ ਹੋਈਆਂ ਨੇ ਸੇਵਾਵਾਂ, 44ਵਾਂ ਮੈਂ ਵੀ ਹਾਂ। ਮੈਂ ਵੀ ਕਦੇ ਮਰਜ਼ੀ ਜਦੋਂ ਮਰਜ਼ੀ ਆ ਸਕਦਾ, ਮੈਂ ਵੀ ਲੋਕਾਂ ਦੇ ਘਰੇ ਜਦੋਂ ਮਰਜ਼ੀ ਆ ਸਕਦਾ, ਨਾਲ ਮੇਰੇ 91 ਇਹ ਵੀ ਨੇ। ਸੋ 135 ਹੋ ਗਏ ਅਸੀਂ ਹੁਣ, 135 ਦੇ 35 ਕਦੇ ਵੀ ਕਿਸੇ ਦਫ਼ਤਰ 'ਚ ਆ ਕੇ ਚੈੱਕ ਕਰ ਸਕਦੇ ਆ ਕਿ ਕਿਤੇ 1076 ਤੇ ਫੋਨ ਕਰਕੇ ਜਿਹੜਾ ਫੋਨ ਆਉਂਦਾ ਉਹਨੂੰ ਐਂ ਤਾਂ ਨਹੀਂ ਕਹਿੰਦੇ ਵੀ ਇੱਥੇ ਹੀ ਆ ਜਾ, ਤੂੰ ਜਾ ਭਾਈ, ਤੈਨੂੰ ਜਾਣਾ ਪਊਗਾ। ਜਦੋਂ ਵੋਟਾਂ ਮੰਗਣ ਅਸੀਂ ਢਾਣੀਆਂ 'ਚ ਵੀ ਜਾਂਦੇ ਆ, ਤੇ ਫਿਰ ਜਦੋਂ ਸਰਕਾਰ ਬਣ ਜਾਂਦੀ ਹੈ ਉਦੋਂ ਕਹਿੰਦੇ ਚੰਡੀਗੜ੍ਹ ਆ ਜਾਓ। ਕਿਉਂ ਜੀ? ਸਰਕਾਰ ਬਣਨ ਤੋਂ ਬਾਅਦ ਵੀ ਉੱਥੇ ਜਾਣਾ ਚਾਹੀਦਾ। ਮੈਂ ਇਸ ਗੱਲ ਦੇ ਹਮੇਸ਼ਾ ਹੱਕਦਾਰ ਰਿਹਾ।